ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਕੱਲ ਸਵੇਰੇ ਤੜਕਸਾਰ ਹੀ ਨੈਸ਼ਨਲ ਇਨਵੈਸਟੀਗੇਟਿੰਗ ਏਜੰਸੀ ਐਨ ਆਈ ਏ ਦੀਆਂ ਟੀਮਾਂ ਵੱਲੋਂ ਪੰਜਾਬ ਦੇ ਵਿੱਚ ਕਈ ਜਗ੍ਹਾ ਤੇ ਰੇਡ ਕੀਤੀ ਗਈ, ਛਾਪੇਮਾਰੀ ਕੀਤੀ ਗਈ, ਸ਼ੱਕੀਆਂ ਦੇ ਘਰਾਂ ਦੀ ਤਲਾਸ਼ੀ ਵੀ ਲਈ ਗਈ, ਪੁੱਛਤਾਛ ਵੀ ਹੋਈ, ਪਰ ਕੀ ਮਿਲਿਆ, ਕੀ ਲੱਭਿਆ, ਇਸ ਦੀ ਕੋਈ ਵੀ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ। ਮਾਨਸਾ, ਮੋਗਾ, ਭਵਾਨੀਗੜ੍ਹ, ਮੁਕਤਸਰ, ਡੱਬਵਾਲੀ ਵਿਖੇ ਇਹ ਛਾਪੇਮਾਰੀ ਕੀਤੀ ਗਈ। ਜਿਨ੍ਹਾਂ ਘਰਾਂ ਦੇ ਵਿੱਚ ਇਹ ਛਾਪੇਮਾਰੀ ਕੀਤੀ ਗਈ, ਉਹਨਾਂ ਵਿੱਚੋਂ ਕੁਝ ਵਿਅਕਤੀ ਅਜਿਹੇ ਸਨ ਜੋ ਪਹਿਲਾਂ ਹੀ ਕਿਸੇ ਨਾ ਕਿਸੇ ਜੁਰਮ ਦੇ ਵਿੱਚ ਜੇਲ੍ਹ ਦੇ ਵਿੱਚ ਸਜ਼ਾ ਕੱਟ ਰਹੇ ਨੇ ਜਾਂ ਜੇਲ੍ਹਾਂ ਦੇ ਵਿੱਚ ਬੰਦ ਨੇ। ਉਹਨਾਂ ਦੇ ਘਰਾਂ ਦੇ ਵਿੱਚ ਵੀ ਐਨ ਆਈ ਏ ਦੀਆਂ ਟੀਮਾਂ ਵੱਲੋਂ ਛਾਪੇਮਾਰੀ ਕੀਤੀ ਗਈ। ਕਿਸ ਕਿਸ ਇਲਾਕੇ ਵਿੱਚ ਕੀ ਕੀ ਹੋਇਆ, ਤੁਹਾਡੇ ਨਾਲ ਇਸ ਜਾਣਕਾਰੀ ਦੀ ਸਾਂਝ ਪਵਾਉਂਦੇ ਹਾਂ। ਪਹਿਲਾਂ ਗੱਲ ਕਰਦੇ ਹਾਂ ਮਾਨਸਾ ਦੀ। ਪਹਿਲਾਂ ਤੋਂ ਹੀ ਇੱਕ ਅਪਰਾਧਿਕ ਮਾਮਲੇ ਦੇ ਵਿੱਚ ਪਟਿਆਲਾ ਦੀ ਜੇਲ੍ਹ ਦੇ ਵਿੱਚ ਬੰਦ ਇੱਕ ਮਜ਼ਦੂਰ ਨੌਜਵਾਨ ਸੁਖਬੀਰ ਸਿੰਘ ਉਰਫ ਵਿਸ਼ਾਲ ਦੇ ਘਰ ਸਵੇਰੇ ਸਵੇਰੇ ਤੜਕਸਾਰ ਐਨ ਆਈ ਏ ਦੀ ਟੀਮ ਵੱਲੋਂ ਛਾਪਾ ਮਾਰਿਆ ਗਿਆ। ਪੂਰੀ ਛਾਪਾਮਾਰੀ ਦੇ ਦੌਰਾਨ ਐਨ ਆਈ ਏ ਦੀ ਟੀਮ ਨੂੰ ਕੁਝ ਵੀ ਬਰਾਮਦ ਨਹੀਂ ਹੋਇਆ ਇਸ ਵਿਅਕਤੀ ਦੇ ਘਰੋਂ। ਮਾਨਸਾ ਸ਼ਹਿਰ ਦੇ ਵਾਰਡ ਨੰਬਰ ਸਤਾਰਾਂ ਦੇ ਵਿੱਚ ਸਥਿਤ ਇਸ ਘਰ ਵਿੱਚ ਛਾਪੇਮਾਰੀ ਚਾਰ ਤੋਂ ਪੰਜ ਘੰਟੇ ਚੱਲੀ ਤੇ ਇਸ ਛਾਪੇਮਾਰੀ ਦੇ ਖਤਮ ਹੋ ਜਾਣ ਤੋਂ ਬਾਅਦ ਵਿਸ਼ਾਲ ਦੇ ਪਿਤਾ ਗੁਰਜੰਟ ਸਿੰਘ ਜਿਹੜਾ ਹੈ, ਉਹਨਾਂ ਦਾ ਫੋਨ, ਮੋਬਾਈਲ ਫੋਨ ਐਨ ਆਈ ਏ ਦੀ ਟੀਮ ਵੱਲੋਂ ਜ਼ਬਤ ਕਰ ਲਿਆ ਗਿਆ। ਟੀਮ ਵੱਲੋਂ ਪਰਿਵਾਰਕ ਮੈਂਬਰਾਂ ਦੀ ਪੁੱਛ ਪੜਤਾਲ ਵੀ ਕੀਤੀ ਗਈ ਤੇ ਗੁਰਜੰਟ ਸਿੰਘ ਦੇ ਇੱਕ ਰਿਸ਼ਤੇਦਾਰ ਦੇ ਘਰੇ ਵੀ ਛਾਪੇਮਾਰੀ ਕੀਤੀ ਗਈ, ਉੱਥੇ ਛਾਪਾ ਮਾਰਿਆ ਗਿਆ। ਦੱਸਿਆ ਇਹ ਜਾ ਰਿਹਾ ਹੈ ਕਿ ਕੈਨੇਡਾ ਦੇ ਵਿੱਚ ਫੜੇ ਗਏ ਗੈਂਗਸਟਰ ਅਰਸ਼ ਡੱਲਾ ਦੇ ਨਾਲ ਇਸ ਨੌਜਵਾਨ ਦੇ ਸਬੰਧ ਹੋਣ ਦਾ ਐਨ ਆਈ ਏ ਨੂੰ ਸ਼ੱਕ ਸੀ। ਇਸ ਸ਼ੱਕ ਦੇ ਆਧਾਰ ਦੇ ਉੱਤੇ ਹੀ ਇਹ ਸਾਰੀ ਕਾਰਵਾਈ ਕੀਤੀ ਗਈ। ਸੁਖਬੀਰ ਦੇ ਪਿਤਾ ਗੁਰਜੰਟ ਸਿੰਘ ਨੇ ਦੱਸਿਆ ਕਿ ਉਹ ਇੱਕ ਪੇਂਟਰ ਦੇ ਵਜੋਂ ਕੰਮ ਕਰਦੇ ਨੇ ਤੇ ਉਹਨਾਂ ਦਾ ਪੁੱਤਰ ਸੁਖਬੀਰ ਵੀ ਉਹਨਾਂ ਦੇ ਨਾਲ ਹੀ ਕੰਮ ਕਰਦਾ ਸੀ ਤੇ ਇਸ ਕੰਮ ਦੇ ਨਾਲ ਹੀ ਉਹਨਾਂ ਦੇ ਪਰਿਵਾਰ ਦਾ ਗੁਜ਼ਾਰਾ ਚੱਲਦਾ ਹੈ। ਉਹਨਾਂ ਦਾ ਪੁੱਤਰ ਸੁਖਬੀਰ ਵੀ ਪੇਂਟਰ ਦੇ ਵਜੋਂ ਹੀ ਇਹਨਾਂ ਦੇ ਨਾਲ ਕੰਮ ਕਰਦਾ ਸੀ। ਗੁਰਜੰਟ ਨੇ ਇਹ ਵੀ ਦੱਸਿਆ ਕਿ ਟੀਮ ਦੇ ਮੈਂਬਰਾਂ ਨੇ ਉਸਦੇ ਪੁੱਤਰ ਵਿਸ਼ਾਲ ਦੇ ਵਿਦੇਸ਼ ਜਾਣ ਬਾਰੇ ਪੁੱਛਗਿੱਛ ਕੀਤੀ, ਵਿਦੇਸ਼ ਜਾਣ ਦਾ ਕੋਈ ਇਰਾਦਾ ਸੀ, ਇਸ ਸੰਬੰਧ ਵਿੱਚ ਪੁੱਛ ਪੜਤਾਲ ਕੀਤੀ ਗਈ, ਲੇਕਿਨ ਉਹਨਾਂ ਦੇ ਪੁੱਤਰ ਵੱਲੋਂ ਹਜੇ ਤੱਕ ਬਾਹਰ ਜਾਣ ਦੀ ਕੋਈ ਵੀ ਫਾਈਲ ਜਮ੍ਹਾਂ ਨਹੀਂ ਕਰਾਈ ਗਈ ਹੈ। ਕੋਈ ਵੀ ਵਿਦੇਸ਼ ਜਾਣ ਦੀ ਕੋਸ਼ਿਸ਼ ਉਸ ਲੜਕੇ ਵੱਲੋਂ ਨਹੀਂ ਕੀਤੀ ਗਈ ਹੈ। ਉਹ ਲੜਕਾ ਪਹਿਲਾਂ ਹੀ ਜੇਲ੍ਹ ਦੇ ਵਿੱਚ ਬੰਦ ਹੈ। ਕਿਸ ਕੇਸ ਵਿੱਚ ਕਿਸ ਆਧਾਰ ਤੇ ਪੁੱਛ ਪੜਤਾਲ ਹੋਈ, ਛਾਪੇਮਾਰੀ ਹੋਈ, ਇਹ ਐਨ ਆਈ ਏ ਦੀ ਟੀਮ ਵੱਲੋਂ ਕੁਝ ਵੀ ਉਸ ਪਰਿਵਾਰ ਨੂੰ ਨਹੀਂ ਦੱਸਿਆ ਗਿਆ।
ਡੱਬਵਾਲੀ ਦੀ ਗੱਲ ਕਰਦੇ ਹਾਂ। ਐਨ ਆਈ ਏ ਦੀ ਟੀਮ ਵੱਲੋਂ ਪਿੰਡ ਲੋਹਗੜ੍ਹ ਤੇ ਡੱਬਵਾਲੀ ਦੇ ਵਾਰਡ ਨੰਬਰ ਵੀਹ ਦੇ ਧਾਰੀਵਾਲ ਨਗਰ ਦੇ ਵਿੱਚ ਦੋ ਘਰਾਂ ਦੇ ਵਿੱਚ ਛਾਪੇਮਾਰੀ ਕੀਤੀ ਗਈ। ਇਸ ਟੀਮ ਦੇ ਵਿੱਚ ਅੱਧਾ ਦਰਜਨ ਤੋਂ ਜ਼ਿਆਦਾ ਕਰਮਚਾਰੀ ਸੀ, ਐਨ ਆਈ ਏ ਦੇ ਅਫਸਰ ਸ਼ਾਮਲ ਸੀਗੇ। ਲੋਹਗੜ੍ਹ ਪਿੰਡ ਦੇ ਅੰਮ੍ਰਿਤਪਾਲ ਤੇ ਡੱਬਵਾਲੀ ਦੇ ਨਗਰ ਪ੍ਰੀਸ਼ਦ ਦੇ ਵਿੱਚ ਤੈਨਾਤ ਇੱਕ ਠੇਕਾ ਆਧਾਰਿਤ ਕਰਮਚਾਰੀ ਬਲਰਾਜ, ਇਹਨਾਂ ਦੇ ਘਰੇ ਛਾਪਾ ਮਾਰਿਆ ਗਿਆ। ਅੰਮ੍ਰਿਤਪਾਲ ਪਹਿਲਾਂ ਹੀ ਕਿਸੇ ਕੇਸ ਦੇ ਵਿੱਚ ਬਠਿੰਡਾ ਜੇਲ੍ਹ ਦੇ ਵਿੱਚ ਨਜ਼ਰਬੰਦ ਹੈ। ਐਨ ਆਈ ਏ ਦੀ ਟੀਮ ਵੱਲੋਂ ਉਸ ਦੇ ਪਰਿਵਾਰਕ ਮੈਂਬਰਾਂ ਨਾਲ ਤਕਰੀਬਨ ਵੀਹ ਮਿੰਟ ਜਿਹੜਾ ਹੈ ਪੁੱਛਗਿੱਛ ਕੀਤੀ ਗਈ। ਉਸ ਤੋਂ ਬਾਅਦ ਟੀਮ ਉੱਥੋਂ ਚਲੀ ਗਈ। ਇਹ ਵੀ ਜ਼ਿਕਰਯੋਗ ਹੈ ਕਿ ਪਹਿਲਾਂ ਵੀ ਐਨ ਆਈ ਏ ਦੀ ਟੀਮ ਦੋ ਵਾਰ ਸਿੱਧੂ ਮੂਸੇਵਾਲੇ ਦੇ ਕਤਲ ਦੇ ਮਾਮਲੇ ਵਿੱਚ ਇਸੇ ਤਰ੍ਹਾਂ ਪੁੱਛ ਪੜਤਾਲ ਕਰ ਚੁੱਕੀ ਹੈ। ਇਸ ਵਾਰ ਬਲਰਾਜ ਤੇ ਅੰਮ੍ਰਿਤਪਾਲ ਦੇ ਘਰ ਵਾਲਿਆਂ ਤੋਂ ਅੱਤਵਾਦੀ ਐਲਾਨੇ ਗਏ ਅਰਸ਼ ਡੱਲਾ ਦੇ ਬਾਰੇ ਪੁੱਛਿਆ ਗਿਆ। ਥਾਣਾ ਸਿਟੀ ਦੇ ਇੰਚਾਰਜ ਸ਼ੈਲਿੰਦਰ ਕੁਮਾਰ ਨੂੰ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਐਨ ਆਈ ਏ ਦੀ ਇਸ ਰੇਡ ਬਾਰੇ, ਇਹਨਾਂ ਛਾਪਿਆਂ ਬਾਰੇ ਕੋਈ ਵੀ ਜਾਣਕਾਰੀ ਹੋਣ ਤੋਂ ਇਨਕਾਰ ਕਰ ਦਿੱਤਾ। ਲੋਕਲ ਪੁਲਿਸ ਨੂੰ ਕੋਈ ਵੀ ਜਾਣਕਾਰੀ ਨਹੀਂ ਸੀ ਕਿ ਐਨ ਆਈ ਏ ਦੀ ਟੀਮ ਇਸ ਇਲਾਕੇ ਵਿੱਚ ਕਿਸ ਘਰ ਦੇ ਵਿੱਚ ਰੇਡ ਕਰ ਰਹੀ ਹੈ। ਭਵਾਨੀਗੜ੍ਹ ਚੱਲਦੇ ਹਾਂ। ਭਵਾਨੀਗੜ੍ਹ ਦੇ ਨੇੜੇ ਪਿੰਡ ਮਾਝੀ ਦੇ ਵਿੱਚ ਸਵੇਰੇ ਐਨ ਆਈ ਏ ਦੀ ਟੀਮ ਵੱਲੋਂ ਫੌਜੀ ਲਖਬੀਰ ਸਿੰਘ ਦੇ ਘਰ ਛਾਪਾ ਮਾਰਿਆ ਗਿਆ। ਸਵੇਰੇ ਸਾਢੇ ਛੇ ਵਜੇ ਇਹ ਛਾਪੇਮਾਰੀ ਹੋਈ ਤੇ ਤਕਰੀਬਨ ਢਾਈ ਘੰਟੇ ਤਲਾਸ਼ੀ ਤੇ ਪੁੱਛਗਿੱਛ ਉਸ ਪਰਿਵਾਰ ਤੋਂ ਐਨ ਆਈ ਏ ਦੀ ਟੀਮ ਵੱਲੋਂ ਜਾਰੀ ਰਹੀ। ਫੌਜੀ ਦੇ ਭਰਾ ਨੇ ਦੱਸਿਆ ਕਿ ਤਲਾਸ਼ੀ ਦੇ ਦੌਰਾਨ ਪੁਲਿਸ ਨੂੰ ਕੁਝ ਵੀ ਇਤਰਾਜ਼ਯੋਗ ਨਹੀਂ ਮਿਲਿਆ ਉਹਨਾਂ ਦੇ ਘਰ ਤੋਂ ਤੇ ਨਾ ਹੀ ਕੋਈ ਮੋਬਾਈਲ ਫੋਨ ਜ਼ਬਤ ਕੀਤਾ ਗਿਆ ਜਾਂ ਕੋਈ ਹੋਰ ਸਮੱਗਰੀ ਕਿਸੇ ਵੀ ਤਰੀਕੇ ਦੀ ਜ਼ਬਤ ਐਨ ਆਈ ਏ ਦੀ ਟੀਮ ਵੱਲੋਂ ਨਹੀਂ ਕੀਤੀ ਗਈ। ਲਖਬੀਰ ਦੇ ਨਾਮ ਦੇ ਉੱਤੇ ਇੱਕ ਸਿਮ ਕਾਰਡ ਚੱਲਦਾ ਸੀ ਜੋ ਕਿ ਉਸ ਦੀ ਪਤਨੀ ਦੇ ਕੋਲੇ ਸੀ। ਲਖਬੀਰ ਜੋ ਕਿ ਫੌਜ ਦੇ ਵਿੱਚ ਭਰਤੀ ਹੈ, ਉਸ ਦੀ ਪਤਨੀ ਉਹ ਸਿਮ ਕਾਰਡ ਵਰਤਦੀ ਸੀ ਜਿਹੜਾ ਕਿ ਲਖਬੀਰ ਦੇ ਨਾਂ ਦੇ ਉੱਤੇ ਰਜਿਸਟਰਡ ਸੀ ਜਾਂ ਉਹਦੇ ਵਿੱਚ ਨਾਮ ਤੇ ਇਸ਼ੂ ਹੋਇਆ ਹੋਇਆ ਸੀ। ਜਦੋਂ ਉਸ ਦੀ ਭਰਜਾਈ ਆਪਣੇ ਪੇਕੇ ਗਈ ਹੋਈ ਸੀ ਤਾਂ ਉਸ ਦੇ ਭਰਾ ਨੇ ਆਪਣੀ ਭੈਣ ਦਾ ਫੋਨ ਫੜ ਕੇ ਕਿਸੇ ਵਿਅਕਤੀ ਦੇ ਨਾਲ ਗੱਲ ਕੀਤੀ ਸੀ। ਇਸ ਦੇ ਆਧਾਰ ਦੇ ਉੱਤੇ ਹੀ ਜੋ ਵੀ ਇਹ ਤਲਾਸ਼ੀ ਤੇ ਪੁੱਛਗਿੱਛ ਹੋਈ ਹੈ, ਉਹ ਉਸ ਇੱਕ ਫੋਨ ਕਾਲ ਦੇ ਕਰਕੇ ਹੋਈ ਹੈ ਜੋ ਲਖਬੀਰ ਸਿੰਘ ਦੀ ਪਤਨੀ ਵਰਤ ਰਹੀ ਹੈ ਤੇ ਜਦੋਂ ਉਹ ਪੇਕੇ ਗਈ ਸੀ ਉਸ ਦੀ ਪਤਨੀ ਤੋਂ ਫੜ ਕੇ ਪਤਨੀ ਦੇ ਭਰਾ ਨੇ ਕਿਸੇ ਵਿਅਕਤੀ ਦੇ ਨਾਲ ਗੱਲ ਕੀਤੀ ਸੀ, ਉਸ ਸਬੰਧ ਦੇ ਵਿੱਚ ਇਹ ਸਾਰੀ ਪੁੱਛਗਿੱਛ ਤੇ ਰੇਡ ਹੋਈ ਹੈ। ਭਵਾਨੀਗੜ੍ਹ ਦੇ ਡੀਐਸਪੀ ਰਾਹੁਲ ਕੌਸ਼ਲ ਨੇ ਇਹ ਦੱਸਿਆ ਕਿ ਛਾਪਾ ਕਿਸ ਸੰਬੰਧ ਵਿੱਚ ਪਿਆ ਹੈ, ਐਨ ਆਈ ਏ ਦੀ ਟੀਮ ਨੇ ਕਿਸ ਆਧਾਰ ਦੇ ਉੱਤੇ ਰੇਡ ਮਾਰੀ ਹੈ, ਉਸ ਕੇਸ ਬਾਰੇ ਉਹਨਾਂ ਨੂੰ ਕੋਈ ਜਾਣਕਾਰੀ ਨਹੀਂ ਹੈ। ਉਹਨਾਂ ਨੇ ਸਿਰਫ ਐਨ ਆਈ ਏ ਦੀ ਟੀਮ ਦੀ ਸੁਰੱਖਿਆ ਵਾਸਤੇ ਲੋਕਲ ਪੁਲਿਸ ਫੋਰਸ ਨੂੰ ਮੁਹੱਈਆ ਕਰਾਇਆ ਸੀ, ਉਹ ਉਹਨਾਂ ਦੇ ਨਾਲ ਭੇਜੀ ਸੀ ਤਾਂ ਕਿ ਐਨ ਆਈ ਏ ਦੀ ਟੀਮ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ। ਲੋਕਲ ਟੀਮ ਨਾਲ ਗਈ ਸੀ ਪੁਲਿਸ ਦੀ, ਪਰ ਕੇਸ ਦੀ ਕੋਈ ਵੀ ਜਾਣਕਾਰੀ ਲੋਕਲ ਪੁਲਿਸ ਨੂੰ ਨਹੀਂ ਦਿੱਤੀ ਗਈ, ਨਾ ਹੀ ਇਹ ਦੱਸਿਆ ਗਿਆ ਕਿ ਕਿਸ ਕੇਸ ਦੇ ਸੰਬੰਧ ਵਿੱਚ ਇਹ ਰੇਡ ਹੋਈ ਹੈ ਜਾਂ ਪੁੱਛਗਿੱਛ ਕੀਤੀ ਗਈ ਹੈ। ਮੋਗੇ ਦੀ ਗੱਲ ਕਰਦੇ, ਸਵੇਰੇ ਪੰਜ ਵਜੇ ਦੇ ਕਰੀਬ ਐਨ ਆਈ ਏ ਦੀ ਟੀਮ ਵੱਲੋਂ ਵਿਆਹ ਵਾਲੇ ਦਿਨ ਇੱਕ ਸਫਾਈ ਕਰਮਚਾਰੀ ਦੇ ਘਰ ਛਾਪਾ ਮਾਰਿਆ ਗਿਆ। ਘਰ ਵਿੱਚ ਵਿਆਹ ਰੱਖਿਆ ਹੋਇਆ ਸੀ ਤੇ ਬਰਾਤ ਦੇ ਸਵਾਗਤ ਦੀਆਂ ਤਿਆਰੀਆਂ ਚੱਲ ਰਹੀਆਂ ਸੀ ਜਦੋਂ ਇਹ ਰੇਡ ਹੋਈ। ਛਾਪੇਮਾਰੀ ਦੇ ਦੌਰਾਨ ਐਨ ਆਈ ਏ ਦੀ ਟੀਮ ਨੇ ਪੁਲਿਸ ਤੇ ਮੀਡੀਆ ਨੂੰ ਵੀ ਨੇੜੇ ਨਹੀਂ ਫਟਕਣ ਦਿੱਤਾ, ਕਿਸੇ ਨੂੰ ਵੀ ਕੋਈ ਕੰਨੋਂ ਕੰਨ ਭਨਕ ਨਹੀਂ ਲੱਗਣ ਦਿੱਤੀ ਕਿ ਕਿਸ ਕੰਮ ਤੋਂ, ਕਿਸ ਕੇਸ ਦੀ ਜਾਂਚ ਚੱਲ ਰਹੀ ਹੈ, ਪਰਿਵਾਰਕ ਮੈਂਬਰਾਂ ਤੋਂ ਜੋ ਪੁੱਛ ਪੜਤਾਲ ਕਰ ਰਹੇ ਨੇ ਉਹ ਕਿਸ ਕੇਸ ਦੇ ਸੰਬੰਧੀ ਹੈ। ਹਾਂ, ਪਰਿਵਾਰਕ ਮੈਂਬਰਾਂ ਤੋਂ ਪੁੱਛ ਪੜਤਾਲ ਜ਼ਰੂਰੀ ਹੋਈ। ਇੱਕ ਮੋਬਾਈਲ ਦੀ ਜਾਂਚ ਵੀ ਐਨ ਆਈ ਏ ਦੀ ਟੀਮ ਵੱਲੋਂ ਕੀਤੀ ਗਈ ਤੇ ਇਹ ਪੁੱਛ ਪੜਤਾਲ ਤੇ ਜਾਂਚ ਕਰਕੇ ਐਨ ਆਈ ਏ ਦੀ ਟੀਮ ਉੱਥੋਂ ਚਲੀ ਗਈ। ਜਿਸ ਲੜਕੀ ਦਾ ਅੱਜ ਵਿਆਹ ਧਰਿਆ ਹੋਇਆ ਸੀ, ਉਸ ਨੇ ਵਿਦੇਸ਼ ਵਿੱਚ ਰਹਿੰਦੇ ਆਪਣੇ ਭਰਾ ਦੇ ਨਾਲ ਦਸ ਕੁ ਦਿਨ ਪਹਿਲਾਂ ਗੱਲਬਾਤ ਕੀਤੀ ਸੀ ਤੇ ਉਸ ਦੇ ਭਰਾ ਨੇ ਹੀ ਵਿਦੇਸ਼ ਤੋਂ ਕੁਝ ਪੈਸੇ ਆਪਣੀ ਭੈਣ ਦੇ ਵਿਆਹ ਵਾਸਤੇ ਭੇਜੇ ਸੀ। ਸੂਤਰਾਂ ਮੁਤਾਬਿਕ ਐਨ ਆਈ ਏ ਦੀ ਟੀਮ ਵਿਦੇਸ਼ ਤੋਂ ਜਿਹੜੇ ਪੈਸੇ ਭੇਜੇ ਗਏ ਸੀ, ਜੋ ਇਹ ਰਕਮ ਭੇਜੀ ਗਈ ਸੀ, ਉਸ ਦੇ ਸਬੰਧ ਦੇ ਵਿੱਚ ਹੀ ਪੁੱਛ ਪੜਤਾਲ ਕਰਨ ਆਈ ਸੀ ਕਿ ਇਹ ਰਕਮ ਕਿਹਨੇ ਭੇਜੀ ਹੈ, ਕਿਉਂ ਭੇਜੀ ਹੈ, ਕਿਸ ਕੰਮ ਦੇ ਲਈ ਭੇਜੀ ਹੈ। ਇਹ ਸਾਰੀ ਜਾਂਚ ਪੜਤਾਲ ਕਰਨ ਦੇ ਲਈ ਹੀ ਐਨ ਆਈ ਏ ਦੀ ਟੀਮ ਵੱਲੋਂ ਮੋਗੇ ਰੇਡ ਕੀਤੀ ਗਈ। ਮੁਕਤਸਰ ਦੀ ਗੱਲ ਕਰਦੇ ਹਾਂ। ਮੁਕਤਸਰ ਦੇ ਬਠਿੰਡਾ ਮਲੋਟ ਰੋਡ ਬਾਈਪਾਸ ਤੇ ਸਥਿਤ ਇੱਕ ਘਰ ਦੇ ਵਿੱਚ ਐਨ ਆਈ ਏ ਦੀ ਟੀਮ ਵੱਲੋਂ ਛਾਪਾ ਮਾਰਿਆ ਗਿਆ। ਤਕਰੀਬਨ ਪੰਜ ਘੰਟੇ ਦੇ ਕਰੀਬ ਇਹ ਰੇਡ ਜਾਰੀ ਰਹੀ, ਇਹ ਛਾਪੇਮਾਰੀ ਜਾਰੀ ਰਹੀ। ਜਿਸ ਅਮਨਦੀਪ ਨਾਮ ਦੇ ਵਿਅਕਤੀ ਦਾ ਇਹ ਘਰ ਸੀ ਜਿਸ ਦੇ ਵਿੱਚ ਛਾਪਾ ਮਾਰਿਆ ਗਿਆ ਸੀ, ਉਹ ਪਹਿਲਾਂ ਹੀ ਟਾੜਾ ਦੇ ਤੇ ਐਨ ਡੀ ਪੀ ਐਸ ਐਕਟ ਦੇ ਹੇਠ ਚੱਲ ਰਹੇ ਮੁਕੱਦਮਿਆਂ ਦੇ ਅਧੀਨ ਨਾਭਾ ਜੇਲ੍ਹ ਦੇ ਵਿੱਚ ਬੰਦ ਹੈ। ਇਸ ਘਰ ਵਿੱਚ ਐਨ ਆਈ ਏ ਦੀ ਟੀਮ ਵੱਲੋਂ ਕੁਝ ਸ਼ੱਕੀ ਵਸਤਾਂ ਦੀ ਬਰਾਮਦਗੀ ਵੀ ਹੋਈ ਕੀਤੀ ਗਈ, ਲੇਕਿਨ ਉਹਨਾਂ ਦੀ ਕੋਈ ਵੀ ਪੁਸ਼ਟੀ ਕਿਸੇ ਵੱਲੋਂ ਵੀ ਨਹੀਂ ਕੀਤੀ ਗਈ। ਐਨ ਆਈ ਏ ਦੀ ਟੀਮ ਨੇ ਕੋਈ ਪੁਸ਼ਟੀ ਨਹੀਂ ਕੀਤੀ, ਲੇਕਿਨ ਕਿਹਾ ਜਾ ਰਿਹਾ ਹੈ ਕਿ ਕੁਝ ਸ਼ੱਕੀ ਵਸਤਾਂ ਇਸ ਦੇ ਘਰ ਤੋਂ ਬਰਾਮਦ ਹੋਈਆਂ। ਇਹ ਵੀ ਕਿਹਾ ਜਾ ਰਿਹਾ ਹੈ ਕਿ ਅਮਨਦੀਪ ਦੇ ਵੱਡੇ ਨਸ਼ਾ ਤਸਕਰਾਂ ਦੇ ਨਾਲ ਸਬੰਧ ਨੇ ਤੇ ਉਸੇ ਦੀ ਜਾਂਚ ਪੜਤਾਲ ਇਹ ਐਨ ਆਈ ਏ ਦੀ ਟੀਮ ਕਰ ਰਹੀ ਸੀ। ਹਾਲ ਹੀ ਦੇ ਵਿੱਚ ਗੁੜਗਾਵਾਂ ਤੇ ਚੰਡੀਗੜ੍ਹ ਦੇ ਪੱਬਾਂ ਦੇ ਬਾਹਰ ਹੋਏ ਧਮਾਕਿਆਂ ਤੋਂ ਬਾਅਦ ਵੀ ਲੱਗਦਾ ਹੈ ਕਿ ਐਨ ਆਈ ਏ ਨੇ ਇਹ ਛਾਪੇਮਾਰੀ ਕੀਤੀ ਹੈ, ਇਹ ਰੇਡਾਂ ਪੰਜਾਬ ਦੇ ਵਿੱਚ ਮਾਰੀਆਂ ਹਨ। ਪਹਿਲਾਂ ਵੀ ਬਹੁਤ ਵਾਰ ਐਨ ਆਈ ਏ ਦੀਆਂ ਟੀਮਾਂ ਵੱਲੋਂ ਵੱਖ-ਵੱਖ ਇਲਾਕਿਆਂ ਦੇ ਵਿੱਚ ਰੇਡ ਕੀਤੀ ਜਾਂਦੀ ਹੈ। ਪੰਜਾਬ ਦੇ ਕਈ ਘਰਾਂ ਦੇ ਵਿੱਚ ਇਹ ਰੇਡ ਕੀਤੀਆਂ ਜਾ ਚੁੱਕੀਆਂ ਨੇ, ਲੇਕਿਨ ਕਿਸ ਕੇਸ ਦੇ ਸੰਬੰਧ ਦੇ ਵਿੱਚ ਇਹ ਰੇਡ ਹੁੰਦੀ ਹੈ, ਉਹ ਨਹੀਂ ਦੱਸਿਆ ਜਾਂਦਾ। ਸ਼ੱਕੀ ਵਿਅਕਤੀਆਂ ਤੋਂ ਕੀ ਮਿਲਿਆ, ਕੀ ਬਰਾਮਦਗੀ ਹੋਈ, ਇਸ ਦੀ ਵੀ ਕਦੇ ਵੀ ਜਾਣਕਾਰੀ ਮੀਡੀਆ ਦੇ ਨਾਲ ਸਾਂਝੀ ਨਹੀਂ ਕੀਤੀ ਗਈ। ਅੱਜ ਤੱਕ ਇਹ ਵੀ ਨਹੀਂ ਪਤਾ ਲੱਗ ਸਕਿਆ ਕਿ ਐਨ ਆਈ ਏ ਜਿੰਨੀ ਵਾਰ ਵੀ ਛਾਪੇਮਾਰੀ ਕਰਦੀ ਹੈ, ਪੰਜਾਬ ਵਿੱਚ ਰੇਡ ਕਰਦੀ ਹੈ, ਵੱਖ-ਵੱਖ ਥਾਵਾਂ ਤੇ ਉੱਤੇ ਰੇਡ ਕਰਦੀ ਹੈ, ਉਹਨਾਂ ਦੇ ਵਿੱਚੋਂ ਕਿਸ ਕੇਸ ਦਾ ਜਿਹੜਾ ਮਸਲਾ ਹੱਲ ਕੀਤਾ ਗਿਆ, ਕਿਹੜਾ ਕੇਸ ਅਜਿਹਾ ਹੈ ਜਿਹੜਾ ਸੋਲਵ ਕਰ ਲਿਆ ਗਿਆ ਜਾਂ ਜਿਹੜਾ ਕਿਸੇ ਮੁਕੰਮਲ ਪੜਾਅ ਤੱਕ ਪਹੁੰਚਿਆ, ਇਸ ਦੇ ਬਾਰੇ ਵੀ ਅੱਜ ਤੱਕ ਕੋਈ ਜਾਣਕਾਰੀ ਨਹੀਂ ਮਿਲੀ ਹੈ, ਨਾ ਹੀ ਐਨ ਆਈ ਏ ਵੱਲੋਂ ਸਾਂਝੀ ਕੀਤੀ ਗਈ ਹੈ। ਕੋਈ ਵੀ ਵੱਡਾ ਕੇਸ ਜਿਸ ਦੇ ਨਾਲ ਪੰਜਾਬ ਦੇ ਗੈਂਗਸਟਰਾਂ ਦਾ ਸੰਬੰਧ ਹੋਵੇ, ਉਹ ਸੁਲਝਾ ਲਿਆ ਗਿਆ ਹੋਵੇ, ਅਜਿਹਾ ਵੀ ਹਜੇ ਤੱਕ ਸਾਹਮਣੇ ਨਹੀਂ ਆਇਆ। ਇੰਨੀਆਂ ਰੇਡ ਕਰਨ ਦੇ ਬਾਵਜੂਦ ਵੀ ਕੋਈ ਗ੍ਰਿਫਤਾਰੀ ਪੰਜਾਬ ਵੱਲੋਂ ਇਹਨਾਂ ਜਿੱਥੇ-ਜਿੱਥੇ ਵੀ ਛਾਪਾਮਾਰੀ ਕੀਤੀ ਗਈ ਹੈ, ਕੋਈ ਵੀ ਗ੍ਰਿਫਤਾਰੀ ਇਹਨਾਂ ਘਰਾਂ ਦੇ ਵਿੱਚੋਂ ਨਹੀਂ ਹੋਈ ਹੈ। ਕਿਸੇ ਵੀ ਵਿਅਕਤੀ ਨੂੰ ਐਨ ਆਈ ਏ ਦੀ ਟੀਮ ਵੱਲੋਂ ਦਬੋਚਿਆ ਨਹੀਂ ਗਿਆ, ਫੜਿਆ ਨਹੀਂ ਗਿਆ। ਬਰਾਮਦਗੀ ਵੀ ਅੱਜ ਤੱਕ ਨਹੀਂ ਦਿਖਾਈ ਗਈ ਕਿ ਕਿਸ ਚੀਜ਼ ਦੀ ਹੋਈ ਹੈ, ਕੀ ਸਬੂਤ ਮਿਲੇ, ਕੀ ਸ਼ੱਕੀ ਵਸਤਾਂ ਇਹਨਾਂ ਦੇ ਘਰਾਂ ਵਿੱਚੋਂ ਨਿਕਲੀਆਂ। ਲੇਕਿਨ ਹਰ ਵਾਰਦਾਤ ਤੋਂ ਬਾਅਦ ਜਦੋਂ ਵੀ ਕਿਤੇ ਕੋਈ ਵੱਡੀ ਵਾਰਦਾਤ ਹੁੰਦੀ ਹੈ ਜਿਸ ਵਿੱਚ ਵਿਦੇਸ਼ ਵਿੱਚ ਬੈਠੇ ਗੈਂਗਸਟਰਾਂ ਦਾ ਨਾਮ ਆਉਂਦਾ ਹੈ, ਨਾਲ ਦੀ ਨਾਲ ਹੀ ਐਨ ਆਈ ਏ ਵੱਲੋਂ ਪੰਜਾਬ ਦੇ ਕੁਝ ਘਰਾਂ ਦੇ ਵਿੱਚ ਰੇਡ ਕਰ ਦਿੱਤੀ ਜਾਂਦੀ ਹੈ, ਵਿਅਕਤੀਆਂ ਵੱਲੋਂ ਪੁੱਛਗਿੱਛ ਹੁੰਦੀ ਹੈ, ਫੋਨਾਂ ਦੀ ਤਲਾਸ਼ੀ ਲਈ ਜਾਂਦੀ ਹੈ, ਜਾਂਚ ਕੀਤੀ ਜਾਂਦੀ ਹੈ, ਪਰ ਕੀ ਮਿਲਿਆ, ਕੀ ਲਿੰਕ ਲੱਭਿਆ, ਕੀ ਸਬੂਤ ਮਿਲਿਆ, ਇਸ ਬਾਰੇ ਕਦੇ ਵੀ ਕਿਸੇ ਨੂੰ ਜਾਣਕਾਰੀ ਨਹੀਂ ਦਿੱਤੀ ਜਾਂਦੀ। ਚੰਗਾ ਇਹੀ ਹੋਵੇਗਾ ਜੇ ਐਨ ਆਈ ਏ ਦੀ ਟੀਮ ਜੇ ਕੋਈ ਮਸਲਾ ਹੱਲ ਕਰ ਲੈਂਦੀ ਹੈ ਤਾਂ ਉਹਨੂੰ ਲੋਕਾਂ ਦੇ ਸਾਹਮਣੇ ਰੱਖੇ ਕਿ ਇਹ ਰੇਡ ਕਰਨ ਤੋਂ ਬਾਅਦ ਅਸੀਂ ਇਹ ਮਸਲਾ ਸੁਲਝਾ ਲਿਆ ਹੈ ਜਾਂ ਇਹ ਸਾਨੂੰ ਲਿੰਕ ਲੱਭਿਆ ਹੈ ਜਾਂ ਇਹ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਜੇ ਲੱਭਦਾ ਕੁਝ ਨਹੀਂ, ਫਿਰ ਇਹ ਇੰਨੀਆਂ ਰੇਡਾਂ ਕਰਨ ਦਾ ਕੀ ਮਕਸਦ ਹੈ, ਇਸ ਦੇ ਪਿੱਛੇ ਕੀ ਕਹਾਣੀ ਹੈ, ਇਸ ਨੂੰ ਵੀ ਸਮਝਾਇਆ ਜਾਣਾ ਚਾਹੀਦਾ ਹੈ। ਜਿਸ ਵਿਆਹ ਵਾਲੇ ਘਰੇ ਵਿਆਹ ਵਾਲੇ ਦਿਨ ਰੇਡ ਹੁੰਦੀ ਹੈ, ਕੀ ਉਸ ਲੜਕੀ ਦਾ ਭਵਿੱਖ ਖਤਰੇ ਦੇ ਵਿੱਚ ਨਹੀਂ ਪਿਆ? ਜਦੋਂ ਉੱਥੋਂ ਕੁਝ ਲੱਭਿਆ ਹੀ ਨਹੀਂ, ਫਿਰ ਸਵੇਰੇ ਪੰਜ ਵਜੇ ਕਿਸੇ ਵਿਆਹ ਵਾਲੇ ਘਰ ਰੇਡ ਕਰਨ ਦਾ ਕੀ ਮਤਲਬ ਹੈ, ਕੀ ਤੁਕ ਹੈ, ਇਹ ਵੀ ਸਮਝ ਤੋਂ ਪਰੇ ਹੈ। ਉਮੀਦ ਕਰਦੇ ਹਾਂ ਕਿ ਜੇ ਕੋਈ ਇਸ ਤਰ੍ਹਾਂ ਦੀ ਸ਼ੱਕੀ ਵਿਅਕਤੀਆਂ ਦੀ ਤਲਾਸ਼ੀ ਲੈਣੀ ਹੈ ਜਾਂ ਉੱਥੋਂ ਕੁਝ ਪੁੱਛਗਿੱਛ ਕਰਨੀ ਹੈ ਜਾਂ ਰੇਡ ਕਰਕੇ ਕੁਝ ਲੱਭਣ ਦੀ ਕੋਸ਼ਿਸ਼ ਕਰਨੀ ਹੈ, ਤਾਂ ਉਸ ਤੋਂ ਬਾਅਦ ਉਸ ਦੀ ਜਾਣਕਾਰੀ ਜੇ ਲੋਕਾਂ ਦੇ ਵਿੱਚ ਨਹੀਂ ਰੱਖਣੀ, ਕਮ ਸੇ ਕਮ ਲੋਕਲ ਪੁਲਿਸ ਨੂੰ ਤਾਂ ਜ਼ਰੂਰ ਦੇ ਦੇਣੀ ਚਾਹੀਦੀ ਹੈ, ਤਾਂ ਕਿ ਉਹ ਅੱਗੇ ਤੋਂ ਵੀ ਇਹਨਾਂ ਸ਼ੱਕੀ ਵਿਅਕਤੀਆਂ ਦੇ ਉੱਪਰ ਨਜ਼ਰ ਰੱਖ ਸਕੇ, ਉਹਨਾਂ ਦੀ ਜਾਂਚ ਕਰ ਸਕੇ ਜਾਂ ਇਹ ਨਜ਼ਰ ਰੱਖ ਸਕੇ ਕਿ ਉਹ ਕਿਸੇ ਹੋਰ ਗਤੀਵਿਧੀ ਦੇ ਵਿੱਚ ਸ਼ਾਮਿਲ ਤਾਂ ਨਹੀਂ ਹੁੰਦੇ, ਕੋਈ ਹੋਰ ਕ੍ਰਾਈਮ ਦੇ ਵਿੱਚ ਸ਼ਾਮਿਲ ਤਾਂ ਨਹੀਂ ਹਨ। ਐਟਲੀਸਟ ਉਹ ਪੁਲਿਸ ਉਸ ਤੋਂ ਮੁਸਤੈਦ ਰਹਿ ਸਕਦੀ ਹੈ, ਆਪਣੇ ਕੰਮ ਕਰਨ ਦੇ ਵਿੱਚ ਉਹਨਾਂ ਨੂੰ ਕੁਝ ਸੁਖਿਆਈ ਹੋ ਸਕਦੀ ਹੈ। ਨਹੀਂ ਤਾਂ ਸਿਰਫ ਇਹਨਾਂ ਪਰਿਵਾਰਾਂ ਦੀ ਬਦਨਾਮੀ ਹੀ ਹੁੰਦੀ ਹੈ ਜਿਨ੍ਹਾਂ ਦੇ ਵਿੱਚ ਐਨ ਆਈ ਏ ਦੀ ਰੇਡ ਹੁੰਦੀ ਹੈ। ਲੋਕ ਸ਼ੱਕ ਦੀ ਨਿਗਾਹ ਨਾਲ ਦੇਖਦੇ ਹਨ, ਪਰ ਸਬੂਤ ਕਦੇ ਵੀ ਸਾਹਮਣੇ ਨਹੀਂ ਰੱਖਿਆ ਜਾਂਦਾ, ਕਾਰਵਾਈ ਉਹਨਾਂ ਉੱਪਰ ਕੋਈ ਨਹੀਂ ਹੁੰਦੀ, ਸਿਰਫ ਔਰ ਸਿਰਫ ਛਾਪੇਮਾਰੀ ਕਰਕੇ ਉਹਨਾਂ ਨੂੰ ਛੱਡ ਦਿੱਤਾ ਜਾਂਦਾ ਹੈ ਤਾਂ ਕਿ ਲੋਕ ਉਹਨਾਂ ਨੂੰ ਹਮੇਸ਼ਾ ਸ਼ੱਕ ਦੀ ਨਿਗਾਹ ਨਾਲ ਹੀ ਦੇਖਦੇ ਰਹਿਣ। ਆਉਣ ਵਾਲੇ ਭਵਿੱਖ ਦੇ ਵਿੱਚ ਉਮੀਦ ਕਰਦੇ ਹਾਂ ਕਿ ਜਦੋਂ ਇਹ ਛਾਪੇਮਾਰੀਆਂ ਹੋਣਗੀਆਂ, ਰੇਡਸ ਪੈਣਗੀਆਂ, ਤਾਂ ਕੋਈ ਨਾ ਕੋਈ ਜਾਣਕਾਰੀ ਜ਼ਰੂਰ ਕਿਸ ਕੇਸ ਦੇ ਸੰਬੰਧ ਦੇ ਵਿੱਚ ਇਹ ਰੇਡ ਹੋ ਰਹੀ ਹੈ, ਘੱਟੋ ਘੱਟ ਇੰਨਾ ਤਾਂ ਲੋਕਲ ਪੁਲਿਸ ਨੂੰ ਦੱਸਿਆ ਹੀ ਜਾਵੇਗਾ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।